ਹਾਂਜੀ, ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਲੈ ਕੇ ਹਾਜ਼ਰ ਹੋਏ ਹਾਂ। ਪਹਿਲਾਂ ਆਪਾਂ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਨਾਅਰਾ ਆਪਾਂ ਗੱਜ ਕੇ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ ਕਿ ਅੱਜ 27 ਜਨਵਰੀ ਹੈ ਜੀ, 27 ਜਨਵਰੀ 2026। ਅੱਜ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਪਵਿੱਤਰ ਜਨਮ ਦਿਹਾੜਾ ਜੀ। ਆਪਣਾ ਸਭ ਦਾ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਜਿੰਨੀ ਵੀ ਬਾਣੀ ਆਪਣੇ ਤੋਂ ਪੜ੍ਹੀ ਜਾਂਦੀ ਆ, ਆਪਾਂ ਪੜ੍ਹ ਕਰਕੇ ਆਪਣਾ ਜੀਵਨ ਸਫਲ ਬਣਾਈਏ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਜਦੋਂ ਵੀ ਕਿਤੇ ਥੱਕੇ ਟੁੱਟੇ ਹੁੰਦੇ ਹਾਂ, ਆਪਾਂ ਕਿਸੇ ਵੀ ਪਾਸਿਓਂ ਟੁੱਟੇ ਹੁੰਦੇ ਹਾਂ, ਤਾਂ ਆਪਾਂ ਆਪਣੇ ਗੁਰੂ ਦਾ ਨਾਮ ਲੈਂਦੇ ਹਾਂ, ਆਪਣੇ ਗੁਰੂ ਦਾ ਪੱਲਾ ਫੜਦੇ ਹਾਂ ਅਤੇ ਫਿਰ ਗੁਰੂ ਵੀ ਆਪਣਾ ਪੱਲਾ ਫੜਦਾ ਜੀ। ਅਤੇ ਆਪਣਾ ਫਰਜ਼ ਬਣਦਾ ਕਿ ਆਪਾਂ ਵੱਧ ਤੋਂ ਵੱਧ ਗੁਰਬਾਣੀ ਪੜ੍ਹ ਕੇ ਅਤੇ ਆਪਾਂ ਉਹਨਾਂ ਦੇ ਜੀਵਨ ਦੇ ਵਿੱਚ ਉਹਨਾਂ ਦੇ ਜਨਮ ਦਿਨ ਨੂੰ ਮੁਬਾਰਕ ਬਹੁਤ ਬਹੁਤ ਵਧਾਈਆਂ ਦੇ ਸਕੀਏ। ਅਤੇ ਸਾਰੀ ਮੇਰੀ ਭੈਣ ਭਰਾ, ਸਾਰੇ ਸੰਗਤ ਨੂੰ ਮੇਰੇ ਵੱਲੋਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਾਰਿਆਂ ਨੂੰ ਕਲਾਵੇ ਦੇ ਵਿੱਚ ਲੈਣ, ਸਾਰਿਆਂ ਨੂੰ ਪਿਆਰ ਕਰਨ। ਅਤੇ ਮੈਂ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ ਤੁਹਾਡੇ ਚਰਨਾਂ ਦੇ ਵਿੱਚ ਕਿ ਮੇਰੇ ਵੱਲੋਂ ਆਪ ਜੀ ਨੂੰ ਅਤੇ ਆਪ ਜੀ ਦੇ ਪਰਿਵਾਰ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ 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 ਮੁਬਾਰਕਾਂ ਜੀ, ਬਹੁਤ ਬਹੁਤ ਢੇਰ ਸਾਰੀਆਂ ਵਧਾਈਆਂ ਜੀ। ਗੁਰੂ ਪਿਆਰਿਓ, ਆਪਾਂ ਜੇ ਸ਼ਹੀਦਾਂ ਸਾਹਿਬ ਨਹੀਂ ਪਹੁੰਚ ਸਕਦੇ, ਪਹੁਵਿੰਡੀ ਨਹੀਂ ਪਹੁੰਚ ਸਕਦੇ, ਤਾਂ ਬਾਬਾ ਜੀ ਦਾ ਜਨਮ ਸਥਾਨ ਪਹੁਵਿੰਡੀ ਹੈ। ਤੁਹਾਨੂੰ ਭਲੀ ਭਾਂਤ ਸਭ ਨੂੰ ਹੁਣ ਤਾਂ ਬਹੁਤ ਜ਼ਿਆਦਾ ਪਤਾ ਹੋ ਗਿਆ ਕਿ ਜਦੋਂ ਦਾ ਚੁਪਹਿਰਾ ਸਾਹਿਬ ਸ਼ੁਰੂ ਹੋਇਆ ਅਤੇ ਉਸ ਤੋਂ ਕਾਫੀ ਭੈਣਾਂ ਭਰਾਵਾਂ ਨੂੰ ਜਾਣਕਾਰੀ ਮਿਲਦੀ ਹੈ ਜਦੋਂ ਚੁਪਹਿਰਾ ਸਾਹਿਬ 'ਤੇ ਜਾਂਦੇ ਆ। ਅਤੇ ਹੁਣ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਬਾਬਾ ਜੀ ਦਾ ਜਨਮ ਸਥਾਨ ਪਹੁਵਿੰਡੀ ਆ ਜੀ। ਅਤੇ ਬਾਬਾ ਜੀ ਦਾ ਸੀਸ ਇੱਥੇ ਸੀਸਗੰਜ ਸ਼ਹੀਦਾਂ ਸਾਹਿਬ ਪਰਕਰਮਾ ਦੇ ਵਿੱਚ ਲੱਗਿਆ ਸੀ ਅਤੇ ਬਾਬਾ ਜੀ ਦੇ ਧੜ ਦਾ ਸੰਸਕਾਰ ਸ਼ਹੀਦਾਂ ਸਾਹਿਬ ਹੋਇਆ ਸੀ ਜੀ। ਅਤੇ ਇਸ ਕਰਕੇ ਆਪਾਂ ਇਹਨਾਂ ਨੂੰ ਯਾਦਾਂ ਨੂੰ ਯਾਦ ਕਰਕੇ ਬਾਬਾ ਜੀ ਦਾ ਜਨਮ ਦਿਨ ਨੂੰ ਪ੍ਰਫੁੱਲਤ ਕਰੀਏ ਤੇ ਆਪਣਾ ਫਰਜ਼ ਬਣਦਾ ਸਾਰੇ ਜਿੰਨੇ ਜਿੰਨੀ ਵੀ ਆਪਾਂ ਬਾਣੀ ਪੜ੍ਹ ਸਕਦੇ ਹਾਂ, ਬਾਣੀ ਪੜ੍ਹੀਏ, ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਨੇਮ ਸੀ ਜਪਜੀ, 101 ਜਪਜੀ ਸਾਹਿਬ ਜੀ ਦਾ ਸੁਬਾਹ ਪਾਠ ਕਰਿਆ ਕਰਦੇ ਸੀ ਉਹ, ਤੇ ਆਪਾਂ ਵੀ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ। ਗੁਰੂ ਪਿਆਰੇ, ਗੁਰੂ ਸਵਾਰਿਓ, ਸਾਧ ਸੰਗਤ ਜੀ, ਮੈਂ ਅੱਜ ਤੁਹਾਨੂੰ ਬਹੁਤ ਬਹੁਤ ਵਧਾਈਆਂ ਦੇਣ ਲਈ ਵੀਡੀਓ ਅਪਲੋਡ ਕੀਤੀ ਹੈ ਤੇ ਮੇਰੇ ਵੱਲੋਂ ਆਪ ਜੀ ਨੂੰ ਤੇ ਆਪ ਜੀ ਦੇ ਪਰਿਵਾਰ ਨੂੰ ਬਾਬਾ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਬਹੁਤ ਮਨ ਬਹੁਤ ਖੁਸ਼ ਹੈ ਤੇ ਆਪਾਂ ਵੀ ਘਰੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਬਾਬਾ ਜੀ ਦੇ ਜਨਮ ਦਿਨ ਨੂੰ ਘਰੇ ਮਨਾਈਏ, ਜਿੱਦਾਂ ਕਿ ਅਸੀਂ ਹਰ ਵਾਰ ਮਨਾਉਂਦੇ ਹਾਂ, ਅਸੀਂ ਉਸੇ ਤਰ੍ਹਾਂ ਹੀ ਅੱਜ ਵੀ ਉਹਨਾਂ ਦਾ ਜਨਮ ਦਿਨ ਮਨਾਵਾਂਗੇ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ। ਜੇ ਗੁਰੂ ਪਿਆਰਿਓ ਚੁਪਹਿਰਾ ਸਾਹਿਬ ਹੁੰਦਾ ਤਾਂ ਤਾਂ ਕਰੋ, ਜੇ ਨਹੀਂ ਤੁਹਾਡੇ ਤੋਂ ਚੁਪਹਿਰਾ ਸਾਹਿਬ ਹੁੰਦਾ, ਜਿੰਨੀ ਬਾਣੀ ਤੁਸੀਂ ਪੜ੍ਹ ਸਕਦੇ ਹੋ ਉਨੀ ਬਾਣੀ ਤੁਸੀਂ ਜ਼ਰੂਰ ਪੜ੍ਹੋ। ਤੇ ਮੈਂ ਤੁਹਾਡੇ ਚਰਨਾਂ 'ਚ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ ਤੇ ਵੀਡੀਓ ਨੂੰ ਪੂਰੀ ਵਾਚ ਕਰਿਓ, ਵੀਡੀਓ ਨੂੰ ਪੂਰੀ ਧਿਆਨ ਨਾਲ ਸੁਣ ਲਿਓ। ਮੈਂ ਤੁਹਾਨੂੰ ਵਧਾਈਆਂ ਦਿੱਤੀਆਂ, ਵਧਾਈਆਂ ਦੇਣ ਲਈ ਮੈਂ ਵੀਡੀਓ ਅਪਲੋਡ ਕਰਨ ਲੱਗੀ ਹਾਂ। ਤੇ ਬਾਬਾ ਜੀ ਆਪਣਾ ਸੀਸ ਤਲੀ ਤੇ ਧਰ ਕੇ ਲੜੇ। ਕਿਹਦੀ ਖਾਤਰ ਲੜੇ? ਆਪਣੀ ਖਾਤਰ ਲੜੇ, ਆਪਣੀ ਖਾਤਰ ਕੁਰਬਾਨੀ ਦਿੱਤੀ। ਆਪਾਂ ਅੱਜ ਉਹਨਾਂ ਦਾ ਜਨਮ ਦਿਨ ਵੀ ਮਨਾ ਨਹੀਂ ਸਕਦੇ ਤਾਂ ਆਪਣੇ ਵਾਸਤੇ ਬਹੁਤ ਗਲਤ ਗੱਲ ਹੈ। ਬਾਬਾ ਜੀ ਨੇ ਘਰ ਪਰਿਵਾਰ ਛੱਡਿਆ, ਬਾਬਾ ਜੀ ਨੇ ਸਭ ਕੁਝ ਛੱਡਿਆ, ਆਪਣੇ ਲਈ ਛੱਡਿਆ। ਇਸ ਕਰਕੇ ਆਪਾਂ ਉਹਨਾਂ ਗੱਲਾਂ ਨੂੰ ਬੈਕਗਰਾਉਂਡ ਜਾ ਕੇ ਯਾਦ ਕਰੀਏ ਤਾਂ ਹੁਣ ਕਲਗੀ ਵਾਲੇ ਪਾਤਸ਼ਾਹ ਨੇ ਸਰਬੰਸ ਵਾਰਿਆ, ਆਪਣੀ ਖਾਤਰ ਵਾਰਿਆ। ਕਲਗੀ ਵਾਲੇ ਪਾਤਸ਼ਾਹ ਨੇ ਬਾਬਾ ਦੀਪ ਸਿੰਘ ਜੀ ਨੂੰ ਇਹ ਬਚਨ ਦਿੱਤਾ ਸੀ ਕਿ ਦੀਪ ਸਿਆਂ, ਇੱਕ ਦਿਨ ਇਹੋ ਜਿਹਾ ਆਊਗਾ। ਬਾਬਾ ਦੀਪ ਸਿੰਘ ਜੀ ਨੇ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਇਹ ਅਰਦਾਸ ਬੇਨਤੀ ਕੀਤੀ ਸੀ ਕਿ ਮਹਾਰਾਜ ਜੀ, ਮੇਰੇ ਲਾਇਕ ਸੇਵਾ ਹੋਵੇ ਤਾਂ ਜ਼ਰੂਰ ਦੱਸਿਓ। ਗੁਰੂ ਸਾਹਿਬ ਜੀ ਨੇ ਕਿਹਾ ਸੀ, ਦੀਪ ਸਿਆਂ, ਇੱਕ ਦਿਨ ਇਹੋ ਜਿਹਾ ਦਿਨ ਆਊਗਾ, ਤੇਰੀ ਬਹੁਤ ਲੋੜ ਪਊਗੀ। ਤੇ ਉਹ ਦਿਨ ਗੁਰੂ ਪਿਆਰਿਓ ਉਹ ਦਿਨ ਸੀਗਾ ਜਿਸ ਦਿਨ ਬਾਬਾ ਜੀ ਦਾ ਸੀਸ ਧੜ ਤੋਂ ਜੁਦਾ ਹੋ ਗਿਆ ਸੀ ਤੇ ਬਾਬਾ ਜੀ ਸੀਸ ਤਲੀ ਤੇ ਧਰ ਕੇ ਸੱਚੇ ਪਾਤਸ਼ਾਹ ਦਾ ਨਾਮ ਲੈਂਦੇ ਹੋਏ ਗੁਰੂ ਚਰਨਾਂ ਵਿੱਚ ਕਰਕੇ ਅਰਦਾਸਾਂ ਸੋਧ ਕੇ ਹੋਣੀ ਨੂੰ ਜਿੱਤ ਲਿਆ ਸੀ। ਗੁਰੂ ਪਿਆਰਿਓ, ਆਪ ਸਭ ਭਲੀ ਭਾਂਤ ਇਸ ਗੱਲ ਨੂੰ ਜਾਣਦੇ ਹੋ, ਬਾਬਾ ਜੀ ਸੀਸ ਤਲੀ ਤੇ ਧਰ ਕੇ ਲੜੇ ਸੀ। ਤੇ ਹੁਣ ਮੈਂ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ ਗੁਰੂ ਪਿਆਰਿਓ, ਇੰਨੀ ਕੁ ਮੇਰੀ ਛੋਟੀ ਜਿਹੀ ਵੀਡੀਓ ਨੂੰ ਪਿਆਰ ਦਿਓ, ਸਤਿਕਾਰ ਦਿਓ। ਮੈਂ ਤੁਹਾਡੀ ਆਪਣੀ ਜਗਜੀਤ ਕੌਰ ਜੀ। ਤੁਸੀਂ ਮੈਨੂੰ ਜਾਣਦੇ ਹੋ ਕਿ ਮੇਰਾ ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਹੈ ਤੇ ਆਪਣੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਕਰ ਲੈਣ, ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰਿਓ ਕਿ ਆਪਣੇ ਹਰ ਵੀਡੀਓ ਧਾਰਮਿਕ ਰਿਲੇਟਡ ਆਉਂਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।